Waheguru waheguru Sahib ji. Satnam ਧੰਨ waheguru ਸਾਹਿਬ ਜੀ। ਐਸੀ ਲਾਜ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ। ਮਾਥੈ ਛਤਰ ਧਰੈ, ਡਾਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਠਰੈ। ਨੀਠੋਂ ਊਚ ਕਰੇ ਮੇਰਾ ਗੋਬਿੰਦ, ਕਾਹੂੰ ਤੇ ਨਾ ਡਰੈ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲਗੈ ਅਨ ਲਾਲਚ। ਬਿਰਥਾ ਜਨਮ ਪਰਾਣੀ, ਵਿਸਰਣਾ ਹੀ ਦਾਤਾਰ। ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ guru granth sahib ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜ ਮਿਲ ਬੈਠੀ ਸਾਧ ਸੰਗਤ ਜੀ, ਉਹ ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਹੋਈ। ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਸਤਿਗੁਰਾਂ ਦੀ ਰਹਿਮਤ ਦਾ ਸਦਕਾ ਕੱਲ ਰੋਜ਼ ਆਪਾਂ ਰਾਗ ਆਸਾ ਦੇ ਲੜੀਵਾਰ ਸ਼ਬਦ ਵਿਚਾਰ ਦੇ ਅੰਦਰ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਬਾਰ੍ਹਵਾਂ ਸ਼ਬਦ ਇਸ ਦੀ ਵਿਚਾਰ ਪ੍ਰਾਰੰਭ ਕੀਤੀ। ਰਹਾਉ ਦੇ ਪਾਵਨ ਪਵਿੱਤਰ ਬੰਦ ਤੇ ਆਪਾਂ ਰੁਕੇ। ਸਰਲੇਖ ਇਸ ਦਾ ਦਾਤਾਰ ਪਾਤਸ਼ਾਹ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤਾ। ਆਸਾ ਮਹੱਲਾ ਪੰਜਵਾਂ ਪੰਜ ਪਦੇ। ਰਹਾਉ ਦੇ ਬੰਦ ਅੰਦਰ ਆਪਾਂ ਸਰਵਣ ਕੀਤਾ। ਸੋਹਣੀ ਸਰੂਪ ਸੁਜਾਨ ਵਿਚਖਣ ਅਤ ਗਰਭੈ ਮੋਹਿ ਫਾਕੀ ਤੂ ਰਹਾਉ। ਹੇ ਜਿੰਦੇ, ਦੇਖ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਪਤੀ ਜੀਆਂ ਦੇ ਚਰਨਾਂ 'ਚ ਥਾਂ ਪਾਉਣ ਵਾਸਤੇ ਕੇਵਲ ਔਰ ਕੇਵਲ ਸੋਹਣੇ ਹੋਣਾ, ਸੋਹਣਾ ਸਰੂਪ ਹੋਣਾ, ਸਿਆਣਪ, ਚਤੁਰਾਈ ਇਹ ਬੇਸ਼ੱਕ ਤੇਰੇ ਕੋਲੇ ਹੈ, ਪਰ ਤੇਰੇ ਅੰਦਰ ਇੱਕ ਘਾਟ ਆ ਜਿਸ ਕਰਕੇ ਤੂੰ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਭੇਦ ਨਹੀਂ ਹੋ ਸਕਦੀ। ਉਹ ਘਾਟ ਇਹ ਆ, ਅਤ ਗਰਭੈ ਮੋਹ ਫਾਕੀ ਤੂੰ, ਅਤ ਦਾ ਅਹੰਕਾਰ ਤੇਰੇ ਕੋਲ, ਮੋਹ ਦੇ ਜੰਜਾਲਾਂ ਵਿੱਚ ਫਸੀ ਹੋਈ ਆ। ਇਸ ਕਰਕੇ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਤੇਰੇ ਹਿਰਦੇ ਰੂਪ ਘਰ ਵਿੱਚ ਰਹਿੰਦਿਆਂ ਹੋਇਆਂ ਵੀ ਤੂੰ ਉਹਨਾਂ ਨੂੰ ਪਰਦੇਸੀ ਕਰੀ ਬੈਠੀ ਆ। ਤੇ ਕੱਲ ਬੇਨਤੀ ਕੀਤੀ ਸੀ ਗੁਰਮੁਖੋ, ਜੇ ਤੇ ਅਕਾਲ ਪੁਰਖ ਵਾਹਿਗੁਰੂ ਜੀਆਂ ਨੂੰ ਜਿਉਂਦੇ ਜੀ ਮਿਲਣਾ, ਫਿਰ ਤੇ ਪਿਤਾ ਸਤਿਗੁਰੂ ਧੰਨ guru granth sahib ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਬਚਨਾਂ ਤੇ ਫੁੱਲ ਚਾੜੀਏ। ਤੇ ਜੇ ਆਪਾਂ ਨੂੰ ਆਸ ਆ ਵੀ ਮਰਨ ਤੋਂ ਬਾਅਦ ਹੋ ਸਕਦਾ ਰੱਬ ਨੂੰ ਮਿਲੀਏ, ਇਦਾਂ ਗੁਰਮੁਖੋ ਭੁਲੇਖਾ। ਬਾਣੀ ਨੇ ਇੱਕ ਨਹੀਂ ਬੇਅੰਤ ਸ਼ਬਦਾਂ ਅੰਦਰ ਫਰਮਾਨ ਕੀਤਾ, ਮਰਨ ਤੋਂ ਬਾਅਦ ਨਹੀਂ। ਮਰਨ ਤੋਂ ਬਾਅਦ ਤੇ ਗੁਰਮੁਖਾ ਸੁਰਤੀ ਦੇਖੀ ਜਾਊ। ਅੰਤ ਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਬਲ ਬਲ ਉਤਰੈ। ਇੱਕ ਵਾਰ ਨਹੀਂ ਬਾਰ ਬਾਰ। ਚਾਰ ਪਾਵ ਦੋਇ ਸਿੰਘ ਗੁੰਗ ਮੁਖ ਤਬ ਕੈਸੇ ਗੁਣ ਗਈਐ, ਊਠਤ ਬੈਠਤ ਠੇਂਗਾ ਪਰਹਿ ਤਬ ਕਤ ਮੂੰਡ ਲੁਕਈਐ। ਦੇਖ ਇਹ ਹਾਲਾਤ ਵਰਤਣੇ ਆ। ਮਨੁੱਖਾ ਜਨਮ ਤੋਂ ਪਹਿਲਾਂ ਵੀ ਵਰਤੇ, ਕਿਉਂਕਿ ਅੱਜ ਦੇ ਥੋੜੋਂ ਅਸੀਂ ਤੁਰੇ ਹੋਏ ਆ। ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਮਨੁੱਖਾ ਜਨਮ ਦੇ ਵਿੱਚ ਤੇ ਸਾਨੂੰ ਉਹਨੇ ਇੱਕ ਵਾਰੀ ਦਿੱਤੀ ਹੋਈ ਆ। ਬਾਕੀ ਕਿਸੇ ਹੋਰ ਜੂਨੇ ਗੁਰਮੁਖੋ ਰੱਬ ਜੀ ਦੇ ਗੁਣ ਨਹੀਂ ਗਾਏ ਜਾ ਸਕਦੇ। ਇਸ ਕਰਕੇ ਬਾਣੀ ਸਾਨੂੰ ਬਾਰੰਬਾਰ ਫਰਮਾਉਂਦੀ ਆ, ਹੁਣ ਦੇਖ ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੈ ਸੋ ਖਾਏ। ਹੁਣ ਵਤਰ ਹੁਣ ਮਨੁੱਖਾ ਜਨਮ ਕਿਸਾਨੀ ਨਾਲ ਸੰਬੰਧਿਤ ਆਪਾਂ ਵਤ ਨੂੰ ਤਾਂ ਸਮਝਦੇ ਆ ਇਸ ਗੱਲ ਨੂੰ। ਤੇ ਜੇ ਗੁਰਮੁਖੋ ਵਤਰ ਲੰਘ ਗਈ ਨਾ, ਫਿਰ ਪਛਤਾਉਣ ਤੋਂ ਬਿਨਾਂ ਕੱਖ ਪੱਲੇ ਨਹੀਂ ਹੈ। ਕਿਉਂਕਿ ਹੁਣ ਵਤ ਲੱਗੀ ਹੈ, ਹੁਣ ਆਪਾਂ ਨਾਮ ਅਕਾਲ ਪੁਰਖ ਵਾਹਿਗੁਰੂ ਜੀ ਦੇ ਇਸ ਜੋਤ ਦੇ ਨਾਲ ਪਿਆਰ ਹੀ ਨਹੀਂ ਕਰਦੇ। ਤੇ ਜਦੋਂ ਗੁਰਮੁਖੋ ਇਹ ਲੰਘ ਗਿਆ ਨਾ, ਫਿਰ ਕੇਵਲ ਪਛਤਾਵਾ ਪੱਲੇ ਰਹਿ ਜਾਣਾ। ਇਸ ਕਰਕੇ ਪਛਤਾਉਣ ਨਾਲੋਂ ਚੰਗਾ ਗੁਰੂ ਮਾਲਕ ਦੀਆਂ ਦੇ ਬਚਨਾਂ ਨੂੰ ਆਪਣੇ ਹਿਰਦੇ ਰੂਪ ਘਰ ਵਿੱਚ ਥਾਂ ਦਈਏ ਤੇ ਗੁਰਮੁਖੋ ਜਿਉਂਦੇ ਜੀ ਉਹਦੇ ਨਾਲ ਅਭੇਦ ਹੋ ਜਾਈਏ। ਇਹ ਕਾਰਜ ਸਾਡਾ ਸਭ ਤੋਂ ਉੱਤਮ ਕਾਰਜ ਹੈ ਮਨੁੱਖਾ ਜਨਮ ਦਾ, ਤੇ ਮੁਖੀ ਕਾਰਜ ਵੀ ਹੈ ਗੁਰਮੁਖੋ। ਮਨੁੱਖਾ ਜਨਮ ਵਿੱਚ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਨਾਲ ਅਭੇਦ ਹੋਣਾ, ਇਹ ਸਾਡਾ ਮੁੱਢਲਾ ਫਰਜ਼ ਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਪੜ ਲਈਦਾ, ਪਰ ਗੁਰਮੁਖੋ ਕਦੇ ਵਿਚਾਰ ਕੇ ਨਹੀਂ ਵੇਖਿਆ, ਕਦੇ ਇਸ ਮਨੂਏ ਨੂੰ ਸਮਝਾਉਣ ਦਾ ਯਤਨ ਨਹੀਂ ਕੀਤਾ। ਆਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਤੇ ਜੋ ਜੋ ਰਹਿਮਤ ਕਰਦੇ ਆ, ਰਲ ਮਿਲ ਕੇ ਇਸ ਪਾਵਨ ਪਵਿੱਤਰ ਬਚਨ ਦੀ ਸਾਂਝ ਕਰੀਏ। ਪਿਆਰ ਅਦਬ ਸਹਿਤ ਫਤਿਹ ਗਜਾਇਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਾਰੇ ਜਣੇ ਕਰਿਓ ਰਸਨਾ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾ ਪੰਚ ਪਦੇ। ਰਾਗ ਆਸਾ ਦੇ ਅੰਦਰ ਪੰਚਮ ਗੁਰਦੇਵ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪਣੀ ਰਸਨਾ ਤੋਂ ਫਰਮਾਨ ਕਰ ਰਹੇ ਆ, ਸੋਹਣੀ ਸਰੂਪ ਸੁਜਾਨ ਵਿਚਖਣ, ਅਤ ਗਰਵੈ ਮੋਹਿ ਫਾਕੀ ਤੂੰ ਰਹਾਉ। ਐ ਜੀਵ ਰੂਪ ਇਸਤਰੀ, ਮੰਨਿਆ ਤੇਰੇ ਕੋਲੇ ਬਾਕੀ ਦੇ ਸਾਰੇ ਗੁਣ ਹਨ, ਪਰ ਸਭ ਤੋਂ ਵੱਡੀ ਘਾਟ ਆ ਤੇਰੇ ਅੰਦਰ ਇੱਕ ਤੇ ਅਹੰਕਾਰ ਕਰਨਾ, ਇੱਕ ਮੋਹ ਦੇ ਵਿੱਚ ਪੈ ਕੇ ਕੇਵਲ ਔਰ ਕੇਵਲ ਆਪਣੇ ਤੱਕ ਸੀਮਤ ਹੋ ਜਾਣਾ। ਤੇ ਇਹ ਦੋਨੇ ਹੀ ਗੁਰਮੁਖੋ, ਜਿਸ ਸਮੇਂ ਅਸੀਂ ਗੁਰੂ ਚਰਨਾਂ ਵਿੱਚ ਖਲੋ ਕੇ ਅਰਦਾਸ ਦੀ ਸੰਪੂਰਨਤਾ ਦੀਆਂ ਇਹ ਪੰਕਤੀਆਂ ਨੂੰ ਗੁਰਮੁਖੋ ਰਲ ਮਿਲ ਕੇ ਗਾਉਂਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਉਸ ਸਮੇਂ ਗੁਰਮੁਖੋ ਸ਼ੂਨਯ ਹੋ ਜਾਣਾ ਚਾਹੀਦਾ ਸੀ, ਹੰਕਾਰ ਵੀ ਛੱਡਣਾ ਚਾਹੀਦਾ ਸੀ ਤੇ ਮੋਹ ਦੀ ਫਾਹੀ ਵੀ ਟੁੱਟਣੀ ਚਾਹੀਦੀ ਸੀ। ਮਨਾ ਗੁਰੂ ਚਰਨਾਂ ਦੇ ਖਲੋ ਕੇ ਤੇ ਕਹੀ ਜਾਂਦਾ ਸਰਬੱਤ ਦਾ ਭਲਾ। ਪਰ ਕਿੰਨਾ ਕੁ ਸਮਾਂ ਜੀ ਕੇਵਲ ਜ਼ੁਬਾਨ ਨੇ ਆਖਿਆ, ਮਨੂਆ ਤੇ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਾ ਹੋਇਆ। ਇਸ ਕਰਕੇ ਸਾਵਧਾਨ ਹੋਵੋ, ਕੱਲੀ ਜ਼ੁਬਾਨ ਨਾ ਆਖੇ, ਸੱਚਮੁੱਚ ਗੁਰਮੁਖੋ ਅਸੀਂ ਇਸ ਲੁਕਾਈ ਦਾ ਭਲਾ ਆਪਣੇ ਹਿਰਦੇ ਚੋਂ ਮੰਗਣਾ ਆਰੰਭ ਕਰ ਦਈਏ। ਤੇ ਜਿਸ ਦਿਨ ਇਹ ਸਾਡੇ ਅੰਦਰ ਕਾਰਜ ਹੋ ਗਿਆ, ਫਿਰ ਕਿਸ ਗੱਲ ਦਾ ਹੰਕਾਰ ਤੇ ਗੁਰਮੁਖੋ ਕਿਸ ਗੱਲ ਦੀ ਮੋਹ ਦੀ ਫਾਹੀ, ਇਹ ਸਭ ਟੁੱਟ ਜਾਣਗੀਆਂ। ਪ੍ਰਾਰੰਭਤਾ ਦਾ ਬੰਦ ਇਸ ਪਾਵਨ ਪਵਿੱਤਰ ਬਚਨਾਂ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਆਰੰਭ ਕਰਦੇ ਆ। ਪ੍ਰਿਥਮੇ ਤੇਰੀ ਨੀਕੀ ਜਾਤ। ਨੀਕੀ ਦਾ ਅਰਥ ਛੋਟੀ ਨਹੀਂ ਕਰਨਾ ਇੱਥੇ, ਨੀਕੀ ਦਾ ਅਰਥ ਚੰਗੀ ਸੋਹਣੀ।
ਪ੍ਰਿਥਮੇ ਸਭ ਤੋਂ ਪਹਿਲਾਂ ਤਾਂ ਵੇਖ ਜੀਵ ਰੂਪ ਇਸਤਰੀਏ, ਮਾਲਕ ਨੇ ਤੈਨੂੰ ਸਭ ਤੋਂ ਸੋਹਣੀ ਜਾਤੀ ਦੇ ਵਿੱਚ ਪੈਦਾ ਕੀਤਾ। ਕਿਹੜੀ ਜਾਤ ਦੀ ਗੱਲ ਕਰਦੇ ਮਹਾਰਾਜ? ਆ ਸਾਡੀ ਦੁਨਿਆਵੀ, ਅਸੀਂ ਚਵਾਰੇ ਵਾਲੇ ਹੁੰਦੇ ਆ, ਉਹ ਵਿਹੜੇ ਵਾਲੇ ਹੁੰਦੇ ਆ, ਅਸੀਂ ਗਲਾਸ ਵਾਲੇ ਆ, ਉਹ ਕੌਲੇ ਵਾਲੇ ਹੁੰਦੇ ਆ, ਤਾਂ ਚੱਲਦਾ ਇਹ ਨਹੀਂ। ਚੌਰਾਸੀ ਲੱਖ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁਕੈ, ਸੋ ਆਏ ਜਾਏ ਦੁਖ ਪਾਏਂਦਾ। ਚੌਰਾਸੀ ਲੱਖ ਨੇ ਜੋਨ ਪੈਦਾ ਕੀਤੀ ਤੇ ਸਭ ਤੋਂ ਉੱਤਮ ਜੋਨ ਮਨੁੱਖਾ ਜਨਮ। ਤੇ ਬਾਪੂ ਪੰਚਮ ਗੁਰਦੇਵ ਮਨੁੱਖਾ ਜਨਮ ਦੀ ਗੱਲ ਕਰਦੇ ਆ, ਨਾ ਕਿਸੇ ਜਾਤ ਦੀ ਗੱਲ ਕਰਦੇ ਆ। ਪਰ ਸਾਡੇ ਅੰਦਰ ਇੰਨਾ ਕਿ ਕਿੱਲਾ ਗੱਡਿਆ ਹੋਇਆ ਗੁਰਮੁਖੋ, ਅਸੀਂ ਇਹਦੇ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਆ। ਗੁਰੂ ਚਰਨਾਂ ਵਿੱਚ ਬੈਠਣਾ ਵੀ, ਨਮਸਕਾਰਾਂ ਵੀ ਕਰਨੀਆਂ, ਕਈ ਤੇ ਬਾਣੀ ਵੀ ਪੜ੍ਹਦੇ ਆ, ਪਰ ਖਲੋਤੇ ਉੱਥੇ ਦੇ ਉੱਥੇ ਆ। ਫਿਰ ਦੁਨਿਆਵੀ ਬੰਦੇ ਦੀ ਗੱਲ ਛੱਡੋ, ਆਪਣੇ ਆਪ ਨੂੰ ਬ੍ਰਹਮ ਗਿਆਨੀ ਅਖਵਾਉਣ ਵਾਲਿਆਂ ਦੇ ਵੀ ਇਹ ਕਰਮ ਆ। ਬਾਣੀ ਨੂੰ ਮੰਨਣਾ ਕੋਈ ਨਹੀਂ ਹੈ, ਬਸ ਉਹਦਾ ਬ੍ਰਹਮ ਗਿਆਨੀ ਹੁੰਨੇ ਆ ਜੀ ਅਸੀਂ। ਬ੍ਰਹਮ ਬ੍ਰਹਮ ਗਿਆਨੀ ਤੇ ਉਹ ਆ ਗੁਰਮੁਖੋ ਜਿਹਨੂੰ ਬ੍ਰਹਮ ਦੀ ਪਹਿਚਾਣ ਹੋਗੀ। ਤੇ ਬ੍ਰਹਮ ਕਿਸੇ ਜਾਤੀ ਵਿੱਚ ਨਹੀਂ ਵਸਦਾ। ਬ੍ਰਹਮ ਭਾਵ ਨਿਰੰਕਾਰ ਪਾਤਸ਼ਾਹ ਪ੍ਰਕਾਸ਼ ਸਰੂਪ ਉਹ ਸਭ ਵਿੱਚ ਵਰਤ ਰਿਹਾ ਜੋਤ ਰੂਪ ਹੋ ਕੇ। ਪੜ੍ਹ ਲਓ ਬਾਪੂ ਨਾਨਕ ਨੂੰ, ਸਭ ਮੈਂ ਜੋਤ ਜੋਤ ਹੈ ਸੋਏ। ਕਿਹਾ ਬਾਪੂ ਨੇ ਵੀ ਕਿਸੇ ਖਾਸ ਦੇ ਵਿੱਚ ਵਸਦਾ ਉਹ, ਪਰ ਨਹੀਂ ਜੀ, ਅਸੀਂ ਤੇ ਇਸ ਗੱਲ ਦੇ ਨਾਲ ਸਹਿਮਤ ਹੀ ਨਹੀਂ। ਅਸੀਂ ਤੇ ਵੰਡੀਆਂ ਵਿੱਚ ਸੋਹਣੇ ਲੱਗਦੇ ਆ, ਵੰਡੇ ਰਹੀਏ ਬਸ ਠੀਕ ਆ ਕੰਮ। ਇਸ ਕਰਕੇ ਗੁਰਮੁਖੋ ਇਹ ਸਾਡਾ ਕਰੂਰਪੁਣਾ, ਇਹ ਸਾਡੇ ਸੋਹਣਾ ਸੋਹਣਾ ਨਹੀਂ ਹੈ, ਇਹ ਸਾਡੇ ਅੰਦਰ ਦਾ ਕਰੂਪ ਚਿਹਰਾ ਵਾ ਜੋ ਅਸੀਂ ਗੁਰੂ ਚਰਨਾਂ ਦੇ ਵਿੱਚ ਬੈਠ ਕੇ ਵੀ ਸੁਧਾਰ ਨਾ ਸਕੇ। ਸਭ ਤੋਂ ਪਹਿਲਾਂ ਤੇ ਇਹ ਜੀਵ ਰੂਪ ਇਸਤਰੀਏ ਕਿਹਨੂੰ ਕਹਿ ਰਹੇ ਆ? ਜਿੰਦ ਨੂੰ। ਤੇ ਸਰੀਰ ਭਾਵੇਂ ਮਰਦ ਦਾ ਭਾਵੇਂ ਔਰਤ ਦਾ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਿੰਦ ਰੂਪ ਸਾਰਿਆਂ ਦੀ ਹੀ ਗੁਰਮੁਖੋ ਇਸਤਰੀ ਰੂਪ ਆਪਣੀ। ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਹਾ ਕਰੀ ਸ਼ਿੰਗਾਰ। ਮੈਂ ਕਾਮਣ, ਮੈਂ ਇਸਤਰੀ ਰੂਪ ਆ, ਮੇਰਾ ਕੰਤ ਕਰਤਾਰ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ, ਉਹ ਮੇਰੇ ਪਤੀ ਪ੍ਰਮਾਤਮਾ ਨੇ। ਇਸ ਕਰਕੇ ਇਸ ਭਰਮ ਦੇ ਵਿੱਚੋਂ ਨਿਕਲੋ। ਅਸੀਂ ਪੁਰਸ਼ ਹੁੰਨੇ ਆ, ਅਸੀਂ ਇਸਤਰੀਆਂ ਹੁੰਦੀਆਂ ਨਹੀਂ ਭਾਈ। ਜਿੰਦ ਕਰਕੇ ਆਪਾਂ ਸਾਰੇ ਹੀ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਇਸਤਰੀਆਂ। ਇਸ ਜੁਗ ਮਹਿ ਪੁਰਖ ਏਕ ਹੈ, ਹੋਰ ਸਗਲੀ ਨਾਰ ਸਵਾਈ। ਇਸ ਜਗ ਮੈਂ ਪੁਰਖ ਏਕ ਹੈ। ਇਸ ਕਰੋੜਾਂ ਬ੍ਰਹਮੰਡਾਂ ਦੇ ਅੰਦਰ ਪੁਰਖ ਇੱਕੋ ਹੀ ਆ, ਕਰਤਾ ਪੁਰਖ। ਤੇ ਗੁਰਮੁਖੋ ਬਾਕੀ ਜਿਤਨੇ ਵੀ ਜੀਵ ਆ ਉਹ ਸਾਰੇ ਇਸਤਰੀ ਰੂਪ ਨੇ। ਤੇ ਗੁਰੂ ਮਹਾਰਾਜ ਪੰਚਮ ਗੁਰਦੇਵ ਇਸ ਜਿੰਦ ਨੂੰ ਕਹਿੰਦੇ ਆ, ਅਣਜਾਣ ਜਿੰਦੇ, ਧਿਆਨ ਮਾਰ ਕੇ ਵੇਖ ਪ੍ਰਮਾਤਮਾ ਨੇ ਤੈਨੂੰ ਕਿੰਨੀ ਉੱਚੀ ਅਵਸਥਾ ਤੇ ਬਿਠਾਇਆ, ਚੁਰਾਸੀ ਲੱਖ ਦਾ ਸਰਦਾਰ ਬਣਾਇਆ ਤੈਨੂੰ। ਤੇਰੇ ਕੋਲੇ ਮਾਣ ਆ ਇਸ ਗੱਲ ਦਾ, ਪਰ ਇਸ ਮਾਣ ਨੂੰ ਤੂੰ ਸਮਝ ਨਹੀਂ ਸਕੀ। ਦੁਤੀਆ ਤੇਰੀ ਮਨੀਐ ਪਾਂਤ, ਪਾਂਤ ਪੱਪੇ ਨੂੰ ਕੰਨਾ ਉੱਤੇ ਬਿੰਦੀ, ਪਾਤ ਨਹੀਂ ਪੜਨਾ, ਪਾਤ ਪੜਾਂਗੇ ਤਾਂ ਪੱਤਾ ਅਰਥ ਹੋ ਜੂ। ਪਾਂਤ ਦਾ ਅਰਥ ਹੁੰਦਾ ਖਾਨਦਾਨੀ। ਦੂਸਰਾ ਇਹ ਮਨੁੱਖਾ ਜਨਮ ਦਾ ਜਿਹੜਾ ਖਾਨਦਾਨੀ ਗੁਰਮੁਖੋ ਪਿਛੋਕੜ ਆ, ਉਹ ਬਹੁਤ ਉੱਤਮ ਆ। ਕਿਉਂ ਉੱਤਮ ਆ? ਨਿਰੰਕਾਰ ਆਕਾਰ ਉਪਾਇਆ। ਖਾਨਦਾਨ ਸਾਡਾ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ, ਉਹਨੂੰ ਤੁਸੀਂ ਖੁਦਾਏ ਆਖੋ, ਉਹਨੂੰ ਤੁਸੀਂ ਰਾਮ ਆਖੋ, ਉਹਨੂੰ ਤੁਸੀਂ ਕਰੀਮ ਆਖੋ। ਸਾਡਾ ਮੁੱਢ ਕੌਣ ਆ? ਅਕਾਲ ਪੁਰਖ। ਗੁਰਮੁਖੋ ਖਾਨਦਾਨ ਸਾਡਾ ਇੰਨਾ ਉੱਚਾ, ਪਰ ਗੁਰਮੁਖੋ ਅਸੀਂ ਅਣਜਾਣ ਇੰਨੇ ਕੁ ਵੀ ਇਸ ਵਚਨ ਨੂੰ ਅਸੀਂ ਕਮਾਈ ਨਹੀਂ ਰਹੇ ਹਾਂ, ਇਹਦੇ ਵੱਲ ਧਿਆਨ ਹੀ ਨਹੀਂ ਹੈ ਸਾਡਾ। gurbani ਨੇ ਕਿਤੇ ਨਹੀਂ ਲਿਖਿਆ ਜਾਤ ਕਰਕੇ ਕੋਈ ਛੋਟਾ ਜਾਂ ਜਾਤ ਕਰਕੇ ਕੋਈ ਵੱਡਾ, ਕੋਈ ਖਾਨਦਾਨ ਕਰਕੇ ਵੱਡਾ, ਨਾ, ਇਹ ਤੇ ਬਾਣੀ ਨੇ ਕਿਹਾ ਹੀ ਨਹੀਂ ਹੈ। ਬਾਣੀ ਤੇ ਇਹ ਕਹਿੰਦੀ ਆ ਵੀ ਗੁਰਮੁਖੋ ਵਿੱਚ ਸਨਾਤੀ ਸੇਵਕ ਹੋਏ, ਨਾਨਕ ਬਣਿਆ ਬਹਿਰੈ ਸੋਏ। ਜੇ ਕੋਈ ਗੁਰਮੁਖੋ ਬਾਪੂ ਕਹਿੰਦਾ ਨੀਚ ਜਾਤ ਦੇ ਅੰਦਰ ਪੈਦਾ ਹੋ ਕੇ ਰੱਬ ਦੇ ਗੁਣ ਗਾਏ ਤੇ ਨਾਨਕ ਆਪਣੇ ਤਨ ਤੋਂ ਚੰਮ ਉਤਾਰ ਜੋੜਾ ਬਣਾ ਉਹਦੇ ਚਰਨਾਂ 'ਚ ਪਾਉਣ ਨੂੰ ਤਿਆਰ ਆ। ਇਸ ਕਰਕੇ ਵਿੱਚ ਸਨਾਤੀ ਸੇਵਕ ਹੋਏ ਤਾ ਕਾ ਕਹਿਣਾ ਕਹੈ ਨਾ ਕੋਈ। ਉਹਦਾ ਕੀ ਕਹਿਣਾ ਜਿਹਦੇ ਕੋਲੇ ਸਾਰੀਆਂ ਸੁੱਖ ਸਹੂਲਤਾਂ, ਪੈਸਾ ਟਕਾ ਹੈ ਤੇ ਰੱਬ ਦੀ ਬੰਦਗੀ ਕਰਨੀ ਕਿੰਨੀ ਔਖੀ ਹੈ। ਪਰ ਅਸਲ ਵਿੱਚ ਜੇ ਕੋਈ ਗੁਰਮੁਖੋ ਗਰੀਬ ਘਰ ਵਿੱਚ ਪੈਦਾ ਹੋ ਰੱਬ ਦੇ ਗੁਣ ਗਾਏ ਤੇ ਬਾਪੂ ਕਹਿੰਦਾ ਮੈਂ ਕੁਰਬਾਨ ਜਾਨਾ ਉਹ ਤੋਂ। ਕਬੀਰ ਸਾਹਿਬ ਨੂੰ ਕਹਿੰਦੇ ਜੁਲਾਹਾ ਇਹ ਤੇ ਸ਼ੂਦਰ ਹੈ, ਰੱਬ ਦੇ ਗੁਣ ਨਹੀਂ ਗਾ ਸਕਦਾ। ਤੇ ਬਾਪੂ ਕਬੀਰ ਸਾਹਿਬ ਕਹਿੰਦੇ ਮੈਂ ਕੁਰਬਾਨ ਜਾਨਾ ਆਪਣੀ ਜਾਤ ਕੁਲ ਤੋਂ, ਜਿਹਦੇ ਵਿੱਚ ਮੈਂ ਪੈਦਾ ਹੋ ਰੱਬ ਦੇ ਗੁਣ ਗਾ ਰਿਹਾ ਵਾਂ, ਕਿਰਤ ਵਿਰਤ ਵੀ ਕਰ ਰਿਹਾ ਤੇ ਰੱਬ ਦੇ ਗੁਣ ਵੀ ਗਾਨਾ। ਇਸ ਕਰਕੇ ਗੁਰਮੁਖੋ ਜਦੋਂ ਸੁੱਖ ਸਹੂਲਤਾਂ ਹੁੰਦੀਆਂ ਉਦੋਂ ਅਸੀਂ ਰੱਬ ਨੂੰ ਚੇਤੇ ਕੋਈ ਨਹੀਂ ਕਰਦੇ, ਤੇ ਜਦੋਂ ਥੋੜਾ ਜਿਹਾ ਕੁਝ ਨੁਕਸਾਨ ਹੋਵੇ ਤੇ ਥੋੜਾ ਕੁਝ ਸਾਡੇ ਕੋਲੋਂ ਚਲਿਆ ਜਾਵੇ ਤੇ ਫਿਰ ਰੱਬ ਨੂੰ ਉਲਾਂਭੇ ਬੜੇ ਦਿੰਦੇ ਹਾਂ, ਫਿਰ ਬੜਾ ਚੇਤੇ ਕਰਦੇ ਹਾਂ ਅਸੀਂ। ਇਸ ਕਰਕੇ ਸਾਵਧਾਨ ਰਹੋ। ਸਾਡੀ ਸਭ ਦੀ ਜਿਹਨੂੰ ਵੀ ਮਨੁੱਖਾ ਜਨਮ ਮਿਲਿਆ, ਉਹ ਹਿੰਦੂ ਆ, ਉਹ ਮੁਸਲਮਾਨ ਆ, ਉਹ ਜੈਨੀ, ਬੋਧੀ, ਪਾਰਸੀ ਫਾਰਸੀ ਕੋਈ ਹੋਵੇ, ਸਾਡਾ ਸਭ ਦਾ ਧੁਰਾ, ਸਾਡਾ ਸਭ ਦਾ ਕੇਂਦਰ, ਸਾਡਾ ਸਭ ਦਾ ਜੋ ਜੀਵਨ ਦਾਤਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਹੈ। ਸਾਡਾ ਇਹ ਖਾਨਦਾਨ ਆ ਜਿੰਦੇ ਦੂਜਾ ਤੇਰੀ ਖਾਨਦਾਨੀ ਵੀ ਮੰਨੀ ਜਾਂਦੀ ਆ, ਬਹੁਤ ਉੱਤਮ ਆ। ਕੱਲ ਭਾਈ ਸਾਹਿਬ simran ਤੋਂ ਪਹਿਲਾਂ ਆਪਾਂ ਨੂੰ ਸਮਝਾ ਰਹੇ ਸੀ ਕਿ ਮਨ ਤੂੰ ਜੋਤ ਸਰੂਪ ਹੈ, ਮਨਾ ਤੂੰ ਉਸੇ ਦਾ ਹੀ ਰੂਪ ਆ, ਪਰ ਗਲਤੀ ਹੋ ਗਈ ਆ, ਆਪਣਾ ਮੂਲ ਪਛਾਣ, ਤੂੰ ਆਪਣਾ ਆਪ ਨਹੀਂ ਪਛਾਣ ਰਿਹਾ। ਕੌਣ ਆ? ਮੈਂ ਫਲਾਨਾ। ਕੌਣ? ਮੈਂ ਫਲਾਨਾ ਸਿੱਖ ਹੁੰਨਾ। ਮੈਂ ਲੱਗੇ ਹੋਏ ਨਾ ਤਖੱਲਸ। ਇਹ ਗੁਰਮੁਖੋ ਉਹਨੇ ਨਹੀਂ ਸੀ ਲਾਏ, ਇਹ ਅਸੀਂ ਆਪ ਹੀ ਲਾਏ ਹੋਏ ਆ। ਇਸ ਕਰਕੇ ਉਹਨੇ ਤੇ ਕੇਵਲ ਸਿੱਖ ਪੈਦਾ ਕੀਤਾ ਸੀ ਤੇ ਬਚਨ ਕੀਤਾ ਸੀ, ਸਿੱਖੀ ਸਿੱਖਿਆ ਗੁਰ ਵਿਚਾਰ। ਜੇ ਤੇ ਗੁਰੂ ਕੀ ਵਿਚਾਰ ਫਿਰ ਤੁਸੀਂ ਸਿੱਖ ਹੋ, ਵਰਨਾ ਮੈਂ ਤੁਹਾਨੂੰ ਸਿੱਖ ਨਹੀਂ ਕਹਿੰਦਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਤੇ ਹੁਣ ਧਿਆਨ ਮਾਰ ਲਿਓ ਵੀ ਆਪਾਂ ਸਿੱਖ ਤੇ ਲਿਖਾਈ ਫਿਰਦੇ ਆਂ, ਆਪਾਂ ਹੈਗੀ ਉਹਦੇ ਭਾਣੇ 'ਚ ਕੀ ਕਮਾਈ ਕਰ ਰਹੇ ਹਾਂ ਜੀ ਆਪਾਂ ਉਹਦੇ ਭਾਣੇ ਵਿੱਚ ਆ ਕੇ। ਇਸ ਕਰਕੇ ਇਹਨਾਂ ਕੁਰੀਤੀਆਂ ਚੋਂ ਨਿਕਲੋ ਤੇ ਗੁਰਮੁਖੋ ਉਹਦੇ ਸੱਚੇ ਸੁੱਚੇ ਗਿਆਨ ਨੂੰ ਆਪਣੇ ਹਿਰਦੇ ਰੂਪ ਘਰ 'ਚ ਵਸਾਈਏ। ਤੇ ਸਾਡੀ ਸਭ ਦੀ ਜਿਹਨੂੰ ਵੀ ਮਨੁੱਖਾ ਜਨਮ ਮਿਲਿਆ, ਉਹ ਅਮੀਰ ਆ, ਉਹ ਗਰੀਬ ਹੈ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਸਭ ਦਾ ਖਾਨਦਾਨ ਉਹ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ। ਤ੍ਰਿਤੀਆ ਤੇਰਾ ਸੁੰਦਰ ਥਾਨ, ਤੀਜਾ ਤੇਰਾ ਥਾਨ ਬਹੁਤ ਸੋਹਣਾ। ਕਿੱਥੇ ਜੀ? ਆ ਸਰੀਰ ਕਿੱਥੇ ਰਹਿੰਦਾ? ਘਰ ਵਿੱਚ। ਤੇ ਜ਼ੋਰ ਲੱਗਿਆ ਹੋਇਆ ਨਾ ਵੀ ਲੋਕ ਖੜ ਕੇ ਦੇਖਣ ਤੇ ਪੱਗ ਲਹਿੰਦੀ ਹੋਵੇ, ਲੱਗਿਆ ਨਾ ਜ਼ੋਰ। ਤੇ ਬਾਪੂ ਕਹਿੰਦਾ ਤੇਰੇ ਰਹਿਣ ਵਾਸਤੇ ਬਹੁਤ ਸੁੰਦਰ ਥਾਂ ਬਣਾਇਆ। ਕਿਹੜਾ ਆ? ਮਨੁੱਖਾ ਜਨਮ ਦਿੱਤਾ ਨਾ ਮਾਲਕ ਜੀਆਂ ਨੇ ਸਭ ਨੂੰ।
ਆ ਮਨੁੱਖਾ ਜੀਵਨ ਜਿਹੜਾ ਦਿੱਤਾ ਨਾ ਉਹਨੇ, ਸਰੀਰ ਸਾਨੂੰ ਦਿੱਤਾ, ਇਹ ਬੇਸ਼ਕੀਮਤੀ ਆ ਗੁਰਮੁਖੋ, ਇਹਦੀ ਕੀਮਤ ਹੀ ਕੋਈ ਨਹੀਂ ਹੈ। ਜਿਹੜੇ ਆਪਾਂ ਕਹਿੰਦੇ ਆ ਨਾ ਵੀ ਰੱਬ ਨੇ ਕੀ ਦੇਤਾ, ਚਲ ਸਾਡੇ ਅੱਖਾਂ ਦੀ ਜੋਤ ਲੈ ਲਵੇ ਤੇ ਫੇਰ ਸੋਹਣਾ ਲੱਗਾਂਗੇ। ਪੁੱਛਿਓ ਕਦੇ ਉਸ ਮਨੁੱਖ ਨੂੰ ਜਿਹਨੂੰ ਕੰਨਾਂ ਤੋਂ ਨਹੀਂ ਸੁਣਦਾ, ਪੁੱਛ ਲਿਓ ਉਹਨੂੰ ਵੀ ਮਨੁੱਖਾ ਜਨਮ ਤੈਨੂੰ ਕੀ ਦਿੱਤਾ ਰੱਬ ਨੇ ਵੀ। ਉਹ ਪੁੱਛਿਓ ਜ਼ਬਾਨ ਤੇ ਹੈ ਜਿਹਦੇ ਕੋਲ ਸ਼ਬਦ ਹੀ ਨਹੀਂ ਹੈ, ਪੁੱਛਿਓ ਉਹਨੂੰ ਵੀ ਤੇਰਾ ਜੀਵਨ ਕਿਹੋ ਜਿਹਾ। ਪੁੱਛਿਓ ਕਦੇ ਉਸ ਨੂੰ ਜਿਹਦੇ ਗੁਰਮੁਖੋ ਹੱਥ ਜਾਂ ਪੈਰ ਨੂੰ ਨਕਾਰਾ ਹੋ ਗਿਆ, ਤੇ ਉਹਨੂੰ ਪੁੱਛ ਕੇ ਵੇਖਿਓ ਕਿਵੇਂ ਆ। ਤੇ ਆਪਾਂ ਨੂੰ ਉਹਨੇ ਗੁਰਮੁਖੋ ਸਾਨੂੰ ਅਰੋਗ, ਰੋਗਾਂ ਤੋਂ ਰਹਿਤ ਆ ਦੇਹ ਬਖਸ਼ ਦਿੱਤੀ, ਪਰ ਅਸੀਂ ਸ਼ੁਕਰ ਨਹੀਂ ਕਰਦੇ। ਜਹ ਪ੍ਰਸਾਦ ਅਰੋਗ ਕੰਚਨ ਦੇਹੀ, ਕੀ ਕਰਨਾ ਚਾਹੀਦਾ ਸੀ ਜੀ? ਲਿਵ ਲਾਵੋ ਤਿਸ ਰਾਮ ਸਨੇਹੀ, ਲਾਈ ਲੈ ਉਹਦੇ ਨਾਲ ਨਾ। ਬਹੁਤ ਜੀਵ ਰੂਪ ਇਸਤਰੀ ਤੈਨੂੰ ਉਹਨੇ ਵਸਣ ਵਾਸਤੇ ਆ ਮਨੁੱਖਾ ਜਨਮ ਰੂਪ ਥਾਂ ਦਿੱਤਾ। ਇਸ ਦੇਹੀ ਕੋ ਸਿਮਰਹਿ ਦੇਵ, ਐਸ ਦੇਹੀ ਨੂੰ ਮਨੁੱਖਾ ਜਨਮ ਨੂੰ ਤੇ ਦੇਵੀ ਦੇਵਤੇ ਵੀ ਲੋਚਦੇ ਆ, ਤੈਨੂੰ ਮਿਲ ਗਈ ਤੇ ਤੈਨੂੰ ਕਦਰ ਕੋਈ ਨਹੀਂ ਹੈ। ਇਸ ਕਰਕੇ ਬਾਣੀ ਨੂੰ ਖੁਦ ਪੜੋ। ਤੇ ਗੁਰਮੁਖੋ ਜਿਸ ਦੇਹੀ ਕਾਹਦੇ ਵਾਸਤੇ ਲੋਚਦੇ ਆ ਉਹ ਦੇਵੀ ਦੇਵਤੇ ਕਾਹਦੇ ਵਾਸਤੇ ਲੋਚਦੇ ਆ? ਵੀ ਨਸ਼ੇ ਕਰੀਏ ਜਾ ਕੇ, ਕਿ ਇਧਰ ਉਧਰ ਸਿੰਗ ਫਸਾਈ ਰੱਖੀਏ ਕਿਸੇ ਨਾ ਕਿਸੇ ਨਾਲ, ਕਿ ਈਰਖਾ ਕਰੀਏ ਜਾ ਕੇ ਇਸ ਜਨਮ 'ਚ। ਉਹ ਨਹੀਂ ਭਾਈ, ਉਹ ਇਸ ਕਰਕੇ ਲੋਚਦੇ ਆ ਮਨੁੱਖਾ ਜਨਮ ਵਿੱਚ ਜੀਵਾਤਮਾ ਪਰਮ ਆਤਮਾ ਦੇ ਵਿੱਚ ਅਭੇਦ ਹੋ ਜਾਵੇ। ਇਹ ਕੇਵਲ ਮਨੁੱਖਾ ਜਨਮ 'ਚ ਹੀ ਹੋਣਾ ਗੁਰਮੁਖੋ, ਇਸ ਤੋਂ ਬਾਅਦ ਸੱਜੇ ਖੱਬੇ ਕਿਤੇ ਨਹੀਂ ਹੋਣਾ ਏ। ਤੇ ਹੁਣ ਸਾਨੂੰ ਮਨੁੱਖਾ ਜਨਮ ਮਿਲਿਆ ਤੇ ਸਾਨੂੰ ਇਹਦੀ ਕਦਰ ਕੋਈ ਨਹੀਂ। ਦੇਖ ਸੋਹਣੀ ਉਹਨੇ ਨਿਰੰਕਾਰ ਪਾਤਸ਼ਾਹ waheguru ਜੀਆਂ ਨੇ ਦੇਹ ਦਿੱਤੀ ਹੈ, ਇਹਦੇ ਵਿੱਚ ਜੀਵ ਰੂਪ ਜਿੰਦ ਵਸਦੀ ਆ, ਤੇ ਇਸ ਜਿੰਦ ਨੇ ਸਦੀਵ ਇਹਦੇ ਵਿੱਚ ਨਹੀਂ ਵਸਣਾ ਗੁਰਮੁਖੋ। ਜਿੰਨਾ ਕੁ ਉਹਦਾ ਹੁਕਮ ਓਨਾ ਕੁ ਇਹਦੇ ਅੰਦਰ ਵਸੂ ਉਹ, ਤੇ ਇਹਦੇ ਵਿੱਚ ਰਹਿ ਕੇ ਅਸੀਂ ਇਹਨੂੰ ਸਵਾਰਨਾ ਸੀ, ਨਾ ਕਿ ਵਿਗਾੜਨਾ ਸੀ। ਬਾਪੂ ਕਹਿੰਦਾ ਇੰਨਾ ਕੁਝ ਉਹਨੇ ਤੈਨੂੰ ਬਖਸ਼ਿਆ, ਬਿਗੜ ਰੂਪ ਮਨ ਮਹਿ ਅਭਿਮਾਨ, ਬਿਗੜ ਵਿਗੜਿਆ ਹੋਇਆ ਕੋਝਾ ਜਿਹੜਾ ਕਿਸੇ ਅਰਥ ਨਹੀਂ ਹੈ।
ਉਸ ਨਿਰੰਕਾਰ ਜੀਆਂ ਨੇ ਤੇਰੇ ਰਹਿਣ ਵਾਸਤੇ ਸੁੰਦਰ ਸਰੀਰ ਦਾ ਪ੍ਰਬੰਧ ਕੀਤਾ। ਪ੍ਰਮਾਤਮਾ ਤੇਰਾ ਮੁੱਢ ਕਦੀਮ ਆ, ਉਹਦੀ ਵੰਸ਼ ਦੇ ਵਿੱਚੋਂ ਆ ਤੂੰ, ਆਤਮਾ ਪ੍ਰਮਾਤਮਾ ਦੀ ਅੰਸ਼ ਆ। ਤੇ ਸਭ ਤੋਂ ਵੱਧ ਗੁਰਮੁਖਾ ਪ੍ਰਿਥਮੇ ਤੇਰੀ ਨੀਕੀ ਜਾਤ, ਬੜੀ ਸੋਭਨੀਕ, ਬੜੀ ਚੰਗੀ ਮਨੁੱਖਾ ਜਨਮ ਜਾਤ ਦੇ ਵਿੱਚ ਤੇਰਾ ਜਨਮ ਹੋਇਆ। ਪਰ ਤੇਰੇ ਕੋਝੇ ਰੂਪ ਨੇ, ਅਹੰਕਾਰ ਨੇ ਇਹ ਸਾਰਾ ਕੁਝ ਅਜਾਈ ਕਰਕੇ ਰੱਖ ਦਿੱਤਾ। ਸਾਰੀ ਜ਼ਿੰਦਗੀ ਅਹੰਕਾਰ ਕਰ ਕਰਕੇ ਇਸ ਮਨੁੱਖਾ ਜਨਮ ਦੀ ਕੀਮਤ ਨੂੰ ਘਟਾਉਂਦਾ ਰਿਹਾ। ਤੂੰ ਇਸ ਦੇ ਗੁਣ ਨੂੰ ਜਾਣਿਆ ਹੀ ਨਾ, ਤੈਨੂੰ ਇਹਦੀ ਸਮਝ ਹੀ ਨਾ ਪਈ। ਆਓ ਗੁਰਮੁਖੋ, ਬਾਣੀ ਦੇ ਅੰਦਰੋਂ ਇਹਨੂੰ ਸਮਝਣ ਦਾ ਯਤਨ ਕਰੀਏ। ਬਾਪੂ ਬਾਣੀ ਅੰਦਰ ਫਰਮਾਨ ਕਰਦੇ ਆ, ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਜਿਨ੍ਹਾਂ ਨੇ ਮਨੁੱਖਾ ਜਨਮ ਵਿੱਚ ਆ ਕੇ ਰੱਬ ਜੀ ਦਾ ਨਾਮ ਲੈਣਾ ਚੰਗਾ ਹੀ ਨਹੀਂ ਸਮਝਿਆ, ਸੇ ਕਾਹੇ ਜਗ ਆਏ RAM ਰਾਜੇ। ਹੇ ਭਾਈ, ਉਹਨਾਂ ਨੇ ਮਨੁੱਖਾ ਜਨਮ ਵਿੱਚ ਆਉਣਾ ਹੀ ਕਾਹਦੇ ਵਾਸਤੇ ਆ? ਇਦੋਂ ਤੇ ਨਾ ਹੀ ਆਉਂਦੇ, ਇਦੋਂ ਤੇ ਮਾਲਕ ਮਨੁੱਖਾ ਜਨਮ ਦਿੰਦਾ ਹੀ ਨਾ, ਅਜਾਈ ਗਵਾ ਕੇ ਤੁਰ ਚੱਲੇ ਆ, ਲਾਹਾ ਕੋਈ ਨਹੀਂ ਖੱਟਿਆ। ਤੇ ਜੇ ਗੁਰੂ ਮੁਰਸ਼ਿਦ ਕਹਿੰਦੇ ਆ ਵੀ ਆ ਲਾਹਾ ਖੱਟ ਲਈਏ, ਤੇ ਬਾਪੂ ਬਾਣੀ ਅੰਦਰ ਫਰਮਾਨ ਕਰਦੇ ਆ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਜਿਸ ਸਮੇਂ ਨਾਮ ਦੀ ਗੱਲ ਹੋਵੇ, ਭਜਨ ਬੰਦਗੀ ਦੀ ਗੱਲ ਹੋਵੇ, ਉਸ ਸਮੇਂ ਨੂੰ ਆਲਸ ਹੋ ਜਾਂਦੀ ਹੈ ਤੇ ਬੁਰੇ ਕੰਮ ਨੂੰ ਸ਼ੇਰ ਬਣ ਜਾਂਦਾ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਇਸ ਕਰਕੇ ਭਾਈ ਆਪਾਂ ਆਪਣੀ ਬਿਰਤੀ ਨੂੰ ਬਦਲਣਾ। ਇਹ ਪਹਿਲਾ ਬੰਦ ਆ ਇਸ ਪਾਵਨ ਪਵਿੱਤਰ ਸ਼ਬਦ ਦਾ। ਰਹਾਉ ਦੇ ਬੰਦ ਨੂੰ ਔਰ ਪ੍ਰਾਰੰਭਤਾ ਦੇ ਬੰਦ ਨੂੰ ਗੁਰਮੁਖੋ ਸਾਂਝਾ ਕਰਦੇ ਆਂ। ਇਹ ਹਾਜ਼ਮ ਆਉਣ ਵਾਲੇ ਤੇ ਸ਼ਬਦ ਹੈ ਨਹੀਂ, ਪਰ ਫਿਰ ਵੀ ਆਪਾਂ ਇਹਨਾਂ ਨੂੰ ਹਾਜ਼ਮ ਕਰੀਏ, ਆਪਣੇ ਅੰਦਰੋਂ ਕੁਰੀਤੀਆਂ ਨੂੰ ਛੱਡੀਏ, ਮਨੁੱਖ ਨੂੰ ਮਨੁੱਖ ਜਾਣੀਏ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇਹ ਆਪਾਂ ਕਰਨਾ, ਮੈਨੂੰ ਵੀ ਹੁਕਮ ਆ, ਤੁਹਾਨੂੰ ਵੀ ਹੁਕਮ ਆ। ਮੈਂ ਆਪਣੇ ਮਨ ਨੂੰ ਇਹਨੂੰ ਸਮਝਾਉਣ ਦਾ ਯਤਨ ਕਰਨਾ, ਤੁਸੀਂ ਆਪਣੇ ਮਨ ਨੂੰ ਸਮਝਾਓ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪੰਚਮ ਗੁਰਦੇਵ ਜੀਆਂ ਦੀ ਰਸਨਾ ਤੋਂ ਆਪਾਂ ਇਸ ਪਾਵਨ ਪਵਿੱਤਰ ਬਚਨ ਨੂੰ ਸਾਂਝਾ ਕੀਤਾ।
ਇਸ ਦੀ ਵਿਚਾਰ ਕਰਦੇ ਆਂ, ਰਹਾਉ ਦੇ ਬੰਦ ਨੂੰ ਸਾਂਝਾ ਕਰਦੇ ਆਂ, ਗੁਰੂ ਕੀ ਬਾਣੀ ਨੂੰ ਆਪ ਜੀਆਂ ਦੇ ਨਾਲ ਵਿਚਾਰ ਕਰਦੇ ਆਂ। ਗੁਰਮੁਖੋ, ਇੱਕ ਨਹੀਂ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਸਤਿਗੁਰੂ ਧੰਨ guru granth sahib ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਕਰ ਪ੍ਰਵਾਨ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਸਤਿਗੁਰੂ ਧੰਨ guru granth sahib ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਜੁੜੀਏ। ਗੁਰਮੁਖੋ, ਨਸ਼ਿਆਂ ਦਾ ਤਿਆਗ ਕਰੀਏ, ਕੇਸਾਂ ਦਸਤਾਰਾਂ ਦੀ ਸੰਭਾਲ ਕਰੀਏ, ਗੁਰੂ ਕੇ ਬਚਨਾਂ ਦੇ ਫੁੱਲ ਚਾੜੀਏ, ਗੁਰੂ ਕੇ ਜਹਾਜ਼ੇ ਚੜੀਏ, ਫਿਰ ਆਪਣਾ ਸਭ ਦਾ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਗੁਰਮੁਖਾਂ ਦੀ ਰਸਨਾ ਤੋਂ ਅਨੰਦ ਸਾਹਿਬ ਦੀ ਬਾਣੀ ਦਾ ਪਾਠ, ਸਤਿਗੁਰੂ ਸੱਚੇ ਪਾਤਸ਼ਾਹ ਮਾਲਕ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਦ ਫਤਿਹ ਗਜਾਓ। ਆਖੋ ਜੀ waheguru ਜੀ ਕਾ ਖਾਲਸਾ, ਵਾਹਿਗੁਰੂ।